ਗਿਆਨ ਸਾਗਰ ਡੈਂਟਲ ਕਾਲਜ ਅਤੇ ਹਸਪਤਾਲ ਵੱਲੋਂ ਵਿਸ਼ਵ ਤੰਬਾਕੂ ਦਿਵਸ ਵੱਖ-ਵੱਖ ਤਰੀਕਿਆਂ ਨਾਲ ਮਨਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਗਿਆਨ ਸਾਗਰ ਕਾਲਜ ਡੈਂਟਲ ਕਾਲਜ ਦੇ ਪ੍ਰਿੰਸੀਪਲ ਡਾਕਟਰ ਰੰਜਨ ਮਲਹੋਤਰਾ ਨੇ ਦੱਸਿਆ ਕਿ ਡਾਕਟਰ ਸਿਮਰਨਜੀਤ ਸਿੰਘ, ਐਮਡੀਐਸ ਵਿਭਾਗ ਦੇ ਮੁਖੀ ਔਰਲ ਮੈਡੀਸਨ ਅਤੇ ਰੇਡੀਓਲੋਜੀ ਦੀ ਰਹਿਨੁਮਾਈ ਹੇਠ 31 ਮਈ, ਯਾਨੀ ਕਿ ਅੱਜ ਵਿਸ਼ਵ ਤੰਬਾਕੂ ਦਿਵਸ ਮਨਾਇਆ ਗਿਆ।
Doctor Simarjeet Singh, Professor Head, Department Oral Medicine Radiology, ਗਿਆਨ ਸਾਗਰ ਡੈਂਟਲ ਕਾਲਜ। ਸਾਡੀ ਜਿਹੜੀ ਸੁਪੀਰੀਅਰ ਬਾਡੀ ਹੈ, ਡੈਂਟਲ ਕੌਂਸਲ ਆਫ ਇੰਡੀਆ, ਉਹਦੇ ਨਿਸ਼ਾ ਆਦੇਸ਼ ਅਨੁਸਾਰ ਸਾਨੂੰ 15 ਦਿਨਾਂ ਦੀ ਮੁਹਿੰਮ ਚਲਾਉਣ ਲਈ ਕਿਹਾ ਗਿਆ ਸੀ ਵਿਸ਼ਵ ਤੰਬਾਕੂ ਰਹਿਤ ਦਿਵਸ ਦੇ ਉੱਤੇ, ਜਿਹੜੀ ਕਿ 20 ਮਈ ਤੋਂ ਲੈ ਕੇ 5 ਜੂਨ ਤੱਕ ਅਸੀਂ ਚਲਾਈ ਹੈ। ਇਹਦੇ ਵਿੱਚ ਜੀ ਅਸੀਂ ਦੋ ਟਾਰਗੇਟ ਪੋਪੂਲੇਸ਼ਨ ਮੇਜਰ ਰੱਖੇ। ਦੋ ਟਾਰਗੇਟ ਪੋਪੂਲੇਸ਼ਨ ਮੈਂ ਇਸ ਲਈ ਕਹਿਣਾ ਚਾਹੂੰਗਾ ਕਿ ਇਹ ਉਹ ਜੜ੍ਹਾਂ ਨੇ ਜਿੱਥੋਂ ਤੰਬਾਕੂ ਦੀ ਸ਼ੁਰੂਆਤ ਤੇ ਫੈਲਣਾ ਜ਼ਿਆਦਾ ਸ਼ੁਰੂ ਹੁੰਦਾ ਹੈ, ਜਿੰਨਾ ਕੁ ਅਸੀਂ ਐਨਾਲਿਸਿਸ ਕੀਤਾ ਐਜ਼ ਡਾਕਟਰਸ। ਪਹਿਲੀ ਜੜ੍ਹ ਜੀ ਸਕੂਲਾਂ ਦੇ ਵਿੱਚ। ਸਕੂਲਾਂ ਦੇ ਵਿੱਚ ਅਸੀਂ ਇਹਨੂੰ ਜਾਗਰੂਕਤਾ ਪੈਦਾ ਕਰਨ ਲਈ ਤੇ ਸਾਰਿਆਂ ਨੂੰ ਪ੍ਰੇਰਨਾ ਦੇਣ ਲਈ ਅਸੀਂ ਕੈਂਪ ਲਾਏ। ਉੱਥੇ ਅਸੀਂ ਲੈਕਚਰ ਵੀ ਦਿੱਤੇ, ਬੱਚਿਆਂ ਨੂੰ ਅਸੀਂ ਚੀਜ਼ਾਂ ਵੀ ਦੱਸੀਆਂ ਵੀ ਕਿੱਦਾਂ ਸ਼ੁਰੂ ਹੁੰਦੀਆਂ ਨੇ, ਉਹਦੇ ਕੀ ਕੀ ਲੱਛਣ ਨੇ, ਸੋ that ਉਹ ਆਪ ਵੀ ਸਾਡੇ ਕੋਲ ਆ ਕੇ ਆਪਦੇ ਮਾਤਾ ਪਿਤਾ, ਭਰਾ, ਭੈਣ, ਆਪਦੇ ਰਿਸ਼ਤੇਦਾਰ ਜਿਹੜੇ ਵੀ ਇਹ ਚੀਜ਼ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ, ਸਾਡੇ ਕੋਲ ਲੈ ਆਉਣ, ਸੋ that ਅਸੀਂ ਉਹਨਾਂ ਦਾ ਟਾਈਮ ਸਿਰ ਇਲਾਜ ਕਰ ਸਕੀਏ। ਦੂਜੀ ਜਗ੍ਹਾ ਹੁੰਦੀ ਹੈ ਫੈਕਟਰੀਆਂ ਹੋ ਗਈਆਂ ਜਾਂ ਹੋਰ ਕੋਈ ਵੀ ਇੰਡਸਟਰੀ ਹੋ ਗਈ, ਜਿੱਥੇ ਬਹੁਤ ਜ਼ਿਆਦਾ ਸਟਰੈਸ ਹੁੰਦਾ ਹੈ ਕਰਮਚਾਰੀਆਂ ਦੇ ਉੱਤੇ। ਉਹ ਸਟਰੈਸ ਤੋਂ ਬਚਣ ਲਈ ਉਹ ਇਹ ਸਾਰੇ ਨਸ਼ਿਆਂ ਦੇ ਵਿੱਚ ਨਾ ਚਾਹੁੰਦੇ ਹੋਏ ਵੀ ਕਈ ਵਾਰ ਉਹ ਖਿੱਚੇ ਜਾਂਦੇ ਨੇ। ਸੋ ਅਸੀਂ ਉਹਨਾਂ ਨੂੰ ਵੀ ਦੱਸਿਆ ਕਿ ਇਹਨਾਂ ਤੋਂ ਬਚਾਅ ਕਿੱਦਾਂ ਕੀਤਾ ਜਾ ਸਕਦਾ ਹੈ। ਪਲੱਸ ਸਾਡੇ ਹਸਪੀਟਲ ਦੀ ਸ਼ੁਰੂ ਤੋਂ ਹੀ ਇੱਕ ਮੁਹਿੰਮ ਰਹੀ ਹੈ ਕਿ ਅਸੀਂ ਕੈਂਪ ਜਿਹੜੇ ਵੀ ਲਾਉਂਦੇ ਹਾਂ, ਉਹਦੇ ਵਿੱਚ ਕੁਛ ਕੁਛ ਸਾਡੇ ਜਿਹੜੇ ਹੈਗੇ ਆ ਕੁਛ ਡਿਸਕਾਊਂਟ ਰੱਖੇ ਹੋਏ ਨੇ, ਜਿਹੜੇ ਕਿ ਸਮਾਂ ਅਨੁਸਾਰ ਅਸੀਂ ਬਦਲਦੇ ਵੀ ਰਹਿੰਦੇ ਹਾਂ। ਸੋ ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਸਿੱਖਿਆ ਦਿੱਤੀ ਹੈ। ਅਗਰ ਕੋਈ ਤੰਬਾਕੂ ਛੱਡਣਾ ਵੀ ਚਾਹੁੰਦਾ ਹੈ ਤਾਂ ਸਾਡੇ ਕੋਲ ਟੋਬੈਕੋ ਸੈਸੇਸ਼ਨ ਸੈਂਟਰ ਹੈਗਾ। ਉੱਥੇ ਸਾਡੇ ਕੋਲ ਇੱਕ ਮਸ਼ੀਨ ਹੁੰਦੀ ਹੈ ਜਿਹਦੇ ਵਿੱਚ ਜਿਹੜਾ ਬੰਦਾ ਤੰਬਾਕੂ ਦਾ ਸੇਵਨ ਕਰਦਾ ਹੈ, ਉਹਦਾ ਸਾਹ, ਬ੍ਰੈਥ ਐਨਾਲਾਈਜ਼ ਕੀਤਾ ਜਾਂਦਾ ਹੈ, ਜਿਹਦੇ 'ਚ ਉਹਦੀ ਰੀਡਿੰਗ ਆ ਜਾਂਦੀ ਹੈ ਕਿ ਉਹਨੂੰ ਕਿੰਨਾ ਕੁ ਫੇਫੜਿਆਂ ਦਾ ਨੁਕਸਾਨ ਹੋ ਚੁੱਕਿਆ, ਕਿੰਨਾ ਕੁ ਸਰੀਰਕ ਨੁਕਸਾਨ ਹੋ ਚੁੱਕਿਆ। ਸੋ ਉਹ ਇੱਕ ਜਾਗਰੂਕਤਾ ਦਾ ਕੰਮ ਵੀ ਕਰਦਾ ਹੈ, ਪਲੱਸ ਸਾਡੇ ਕੋਲ ਵੀ ਇੱਕ ਅਸਲਾ ਹੋ ਜਾਂਦਾ ਸੋ that ਅਸੀਂ ਉਹਨੂੰ ਸਮਝਾ ਸਕੀਏ ਕਿ ਇੱਥੋਂ ਉਹਨੇ ਮੁੜ ਵਾਪਸ ਤੰਦਰੁਸਤ ਜੀਵਨ ਵੱਲ ਕਿੱਦਾਂ ਆਉਣਾ।
ਸਰ, ਇੱਕ ਅੱਜ ਬੱਚਿਆਂ ਵੱਲੋਂ ਅਲੱਗ-ਅਲੱਗ ਪੈਂਫਲੇਟ ਬਣਾ ਕੇ, ਪੋਸਟਰ ਬਣਾ ਕੇ ਲੋਕਾਂ ਨੂੰ ਅਵੇਅਰ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਅੱਜ ਇੱਕ ਵਾਕੇਥੋਨ ਰੈਲੀ ਕੀਤੀ ਸੀਗੀ। ਉਹਦੇ ਵਿੱਚ ਕੀ ਸੀਗਾ, ਪਹਿਲਾਂ ਬੱਚਿਆਂ ਦਾ ਕੰਪੀਟੀਸ਼ਨ ਹੋਇਆ, ਜਿਹਦੇ ਵਿੱਚ ਉਹਨਾਂ ਨੇ ਵੱਖ-ਵੱਖ ਪੋਸਟਰ ਬਣਾਏ। ਫਿਰ ਉਹੀ ਪੋਸਟਰ ਲੈ ਕੇ ਬਾਹਰ ਅਸੀਂ ਸੜਕਾਂ ਦੇ ਉੱਤੇ ਚੱਲੇ ਹਾਂ ਕਾਲਜ ਕੈਂਪਸ ਦੇ ਵਿੱਚ, ਸੋ that ਜਿੰਨੇ ਵੀ ਵਰਕਰ, ਜਿੰਨੇ ਵੀ ਲੋਕੀ ਸਾਨੂੰ ਸੜਕਾਂ 'ਤੇ ਮਿਲਣਗੇ, ਅਸੀਂ ਉਹਨਾਂ ਨੂੰ ਜਾਗਰੂਕ ਕਰ ਸਕੀਏ ਕਿ ਇਹ ਸਾਰੇ ਨਸ਼ਿਆਂ ਦਾ ਕੀ ਕੀ ਸਾਡੇ ਉੱਤੇ ਹਾਨੀਕਾਰਕ ਨੁਕਸਾਨ ਹੈ। ਪਲੱਸ ਅਸੀਂ ਉਹਨਾਂ ਦਾ ਇੱਕ ਸਹੁੰ ਚੁੱਕ ਸਮਾਰੋਹ ਵੀ ਕਰਾਇਆ ਸੀਗਾ, ਜਿਹਦੇ ਵਿੱਚ ਸਾਡੇ ਸਾਰੇ ਕਰਮਚਾਰੀ ਵੀ ਇਨਕਲੂਡਡ ਸੀ, ਪੇਸ਼ੈਂਟ ਵੀ ਸੀਗੇ, ਸੋ that ਇੱਕ ਬੰਦੇ ਨਾਲ ਜੁੜ ਕੇ ਅਗਰ ਦੋ ਪਰਿਵਾਰ ਵੀ ਠੀਕ ਹੋ ਸਕਦੇ ਹੈ, ਤਾਂ ਜੇ ਅਸੀਂ 100 ਬੰਦਾ ਇਕੱਠਾ ਕਰਦੇ ਹਾਂ ਤਾਂ ਅਸੀਂ 200 ਪਰਿਵਾਰਾਂ ਤੱਕ ਪਹੁੰਚ ਸਕੀਏ। ਤਾਂ ਸਾਡੀ ਇੱਕ ਛੋਟੀ ਜਿਹੀ ਮੁਹਿੰਮ ਸੀ।
ਸਰ, ਮੇਰਾ ਨਾਮ ਹੈ ਡਾਕਟਰ ਰੰਜਨ ਮਲਹੋਤਰਾ। ਮੈਂ ਪ੍ਰਿੰਸੀਪਲ ਹਾਂ ਉਰੇ ਗਿਆਨ ਸਾਗਰ ਡੈਂਟਲ ਕਾਲਜ 'ਚ ਅਤੇ ਮੇਰੇ ਨਾਲ ਨੇ ਡਾਕਟਰ ਸਿਮਰਜੀਤ ਸਿੰਘ ਤੇ ਸਾਡੇ ਓਰਲ ਐਂਡ ਮੈਡੀਕਲ ਰੇਡੀਓਲੋਜੀ ਦਾ ਸਾਡਾ ਡਿਪਾਰਟਮੈਂਟ ਹੁੰਦਾ ਹੈਗਾ, ਇਹ ਉਹਦੇ ਹੈੱਡ ਨੇ। ਅਤੇ ਐਕਚੁਅਲੀ ਕੀ ਹੈ ਕਿ ਵਰਲਡ ਟੋਬੈਕੋ ਡੇ ਜਿਹੜਾ ਹੈਗਾ, ਇਹ ਹਰ ਸਾਲ 31 ਮਈ ਨੂੰ ਮਨਾਇਆ ਜਾਂਦਾ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇਹ ਮਨਾਇਆ ਜਾਂਦਾ, ਪਰ ਇਸ ਵਾਰੀ ਸਾਡੇ ਜਿਹੜੀ ਉੱਪਰ ਹੈ, ਜਿਹੜੀ ਸਾਡੇ ਇੰਸਟੀਟਿਊਸ਼ਨ ਦੀ ਜਿਹੜੀ ਸਾਡੀ ਦੇਖਭਾਲ ਕਰਦੀ, ਸਾਡੇ ਸਟੈਂਡਰਡ ਦੇਖਦੀ ਡੈਂਟਲ ਕਾਉਂਸਲ ਆਫ ਇੰਡੀਆ, ਅਤੇ ਉਹਨਾਂ ਨੇ ਵੀ ਇਸ ਵਾਰ ਕਿਹਾ ਕਿ ਤੁਸੀਂ ਇਸ ਨੂੰ, ਕਿਉਂਕਿ ਤੰਬਾਕੂ ਦਾ ਜਿਹੜਾ ਸੇਵਨ ਹੈਗਾ ਬਹੁਤ ਹੀ ਜਾਨਲੇਵਾ ਬਿਮਾਰੀ ਹੈ, ਵੀ ਤੁਸੀਂ ਇਸ ਨੂੰ ਕੁਛ ਦਿਨਾਂ ਲਈ ਸੈਲੀਬ੍ਰੇਟ ਕਰੋ। ਤਾਂ ਉਹਨਾਂ ਨੇ ਸਾਨੂੰ 15 ਦਿਨ ਦਿੱਤੇ ਨੇ, 20 ਮਈ ਤੋਂ ਲੈ ਕੇ 5 ਜੂਨ 2025 ਤੱਕ ਇਹਨਾਂ ਨੂੰ ਦਿੱਤੇ ਨੇ ਕਿ ਇਸ ਦੇ ਵਿੱਚ ਤੁਸੀਂ ਬਾਰ-ਬਾਰ ਕੁਝ ਨਾ ਕੁਝ ਐਸੇ ਐਸੇ ਕਾਰਜਕ੍ਰਮ ਕਰੋ, ਐਸੇ ਐਸੇ ਜਾਂ ਸਕੂਲਾਂ 'ਚ ਜਾਓ, ਕਿਤੇ ਕੈਂਪ ਲਗਾਓ, ਜੋ ਵੀ ਲਗਾਓ, ਜਿਸ ਦੇ ਨਾਲ ਕਿ ਆਪਾਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਜਿਹੜਾ ਵੀ ਤੰਬਾਕੂ ਦਾ ਸੇਵਨ ਹੈ, ਸਾਡੇ ਲਈ ਕਿੰਨਾ ਹਾਨੀਕਾਰਕ ਹੈ ਅਤੇ ਇਸ ਦੀ ਸਾਨੂੰ ਵਰਤੋਂ ਨਹੀਂ ਕਰਨੀ ਚਾਹੀਦੀ। ਅਤੇ ਅੱਜ ਇਸ 31 ਮਈ ਹੈਗਾ, 31 ਮਈ 2025 ਨੂੰ ਅੱਜ ਵੀ ਅਸੀਂ ਡੈਂਟਲ ਕਾਲਜ, ਗਿਆਨ ਸਾਗਰ ਡੈਂਟਲ ਕਾਲਜ ਦੇ ਵਿੱਚ ਅਸੀਂ ਇਹ ਮਨਾਇਆ ਹੈ। ਇਹਦੇ 'ਚ ਅਸੀਂ ਇੱਕ ਤਾਂ ਹੈ, ਅਸੀਂ ਜਿਹੜੇ ਵੀ ਸਾਡੇ ਹੈਲਥ ਵਰਕਰ ਨੇ, ਉਹਨਾਂ ਦੇ ਨਾਲ ਅਸੀਂ ਸਾਰਿਆਂ ਨੇ ਸਹੁੰ ਚੱਕੀ ਹੈ ਕਿ ਅਸੀਂ ਆਪਣੇ ਆਪਣੇ ਸਾਡੇ ਨਾਲ ਜਿਹੜਾ ਜਿਹੜਾ ਵੀ ਸਾਡੇ ਨਾਲ ਕੰਟੈਕਟ 'ਚ ਆਉਂਦਾ, ਅਸੀਂ ਉਸ ਨੂੰ ਪ੍ਰੇਰਿਤ ਕਰਾਂਗੇ ਕਿ ਉਹ ਤੰਬਾਕੂ ਦੀ ਆਪਣੀ ਵਰਤੋਂ ਨਾ ਕਰਨ, ਤਾਂ ਕਿ ਉਹ ਆਪਣਾ ਸੁਖੀ ਅਤੇ ਸੁਚੱਜਾ ਜੀਵਨ ਆਪਣਾ ਬਤੀਤ ਕਰ ਸਕਣ। ਅਤੇ ਦੂਜਾ ਅਸੀਂ ਉਰੇ ਅਸੀਂ ਇਸ ਨੂੰ ਕਹਿੰਦੇ ਹਾਂ, ਅਸੀਂ ਵਾਕਾਥੋਨ ਕਹਿੰਦੇ ਹਾਂ। ਅਸੀਂ ਇੱਕ ਰੈਲੀ ਕੱਢੀ ਹੈ, ਜਿਸ ਬੱਚਿਆਂ ਨੇ ਅਤੇ ਹੈਲਥ ਵਰਕਰਸ ਨੇ ਲੈ ਕੇ, ਬੈਨਰ ਦੇ ਲੈ ਕੇ ਕੈਂਪਸ ਦੇ ਵਿੱਚ ਅਸੀਂ ਰਾਊਂਡ ਲਗਾਇਆ ਹੈ, ਤਾਂ ਕਿ ਜਿਹੜਾ ਵੀ ਹੈ ਇਸੀ ਨੂੰ ਪ੍ਰੇਰਿਤ ਕਰਦੇ ਹੋਏ ਕਿ ਅਸੀਂ ਤੰਬਾਕੂ ਦਾ ਸੇਵਨ ਕਿਸੇ ਵੀ ਫਾਰਮ 'ਚ ਹੈਗਾ, ਚਾਹੇ ਬੀੜੀ ਹੈ, ਚਾਹੇ ਗੁਟਕਾ ਹੈ, ਜੋ ਵੀ ਹੈ, ਅਸੀਂ ਉਸਦਾ ਸੇਵਨ ਸਾਨੂੰ ਨਹੀਂ ਕਰਨਾ ਚਾਹੀਦਾ।
ਤੇ ਸਰ, ਇਸ ਤੋਂ ਇਲਾਵਾ ਜਿੱਦਾਂ 15 ਜੂਨ ਤੋਂ ਲੈ ਕੇ 5 ਮਈ ਤੱਕ ਪ੍ਰੋਗਰਾਮ ਇੱਥੇ ਹੋਇਆ, ਤਾਂ ਕਿੱਥੇ ਕਿੱਥੇ ਅੱਗੇ ਦੇ ਪ੍ਰੋਗਰਾਮ ਹੋਏ ਆ ਤੇ ਕਿੱਥੇ ਪਹਿਲੇ ਅਵੇਅਰਨੈਸ ਕੈਂਪ ਕੀਤੇ?
ਨਹੀਂ, ਅਸੀਂ ਇੱਕ ਸਕੂਲ ਦੇ ਵਿੱਚ ਵੀ ਕੈਂਪ ਲਗਾਏ ਨੇ, ਇੱਕ ਨਹੀਂ ਸ਼ਾਇਦ ਦੋ 'ਚ ਲਗਾਏ ਨੇ ਅਤੇ ਇੱਕ ਅੱਧੀ ਫੈਕਟਰੀ। ਇਸ ਦੇ ਬਾਰੇ ਮੈਂ ਸ਼ਾਇਦ ਪੂਰੀ ਜਾਣਕਾਰੀ ਡਾਕਟਰ ਸਿਮਰਜੀਤ ਸਿੰਘ ਤੁਹਾਨੂੰ ਦੇ ਪਾਉਣਗੇ, ਓਰਲ ਮੈਡੀਸਨ
ਤੇ ਅੱਗੇ ਵਾਸਤੇ ਕੀ ਪਲਾਨ ਹੈ ਸਰ, ਜਿੱਦਾਂ 4-5 ਦਿਨਾਂ 'ਚ ਪਏ ਨੇ?
4-5 ਦਿਨ ਪਏ ਨੇ, ਫਿਰ ਵੀ ਅਸੀਂ ਹੁਣ ਉਹ ਅਸੀਂ ਆਪਣਾ ਬ੍ਰੈਥ ਐਨਾਲਾਈਜ਼ਰ ਹੈਗਾ, ਜਿਹਦੇ ਨਾਲ ਵੀ ਡਿਜੀਟਲ ਮੋਨੀਟਰਿੰਗ ਹੁੰਦੀ ਹੈ ਕਿ ਉਹਨਾਂ ਦਾ ਐਨਾਲਾਈਜ਼ ਕਰਦੇ ਹੈ ਕਿ ਜਿਹੜਾ ਹੈ। ਅਤੇ ਬਾਕੀ ਇੱਕ ਦੋ ਕੈਂਪ ਵੀ ਸਾਡੇ ਔਨਲਾਈਨ ਪਏ ਨੇ ਸਕੂਲਾਂ ਦੇ ਵਿੱਚ, ਜਿਹੜੇ ਅਸੀਂ ਲਗਾਉਣੇ ਨੇ ਤਾਂ ਕਿ ਅਸੀਂ ਇਸ ਨੂੰ ਕਰ
ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਤੰਬਾਕੂ ਦਾ ਸੇਵਨ ਕਰਦੇ ਆ?
ਉਹਨਾਂ ਵਾਸਤੇ ਕੀ ਮੈਸੇਜ ਹੈ?
ਕੀ ਮੈਸੇਜ?
ਉਹਨਾਂ ਵਾਸਤੇ ਤਾਂ ਸਿਰਫ ਇੱਕੋ ਹੀ ਮੈਸੇਜ ਹੈ ਕਿ ਭਾਈ ਆਪਾਂ ਜਿਹੜਾ ਹੈ, ਚਾਹੇ ਸਿਗਰਟ ਹੈ, ਚਾਹੇ ਤੰਬਾਕੂ ਹੈ, ਆਪਾਂ ਜਿਸ ਚੀਜ਼ ਵੀ ਸੇਵਨ ਕਰਦੇ ਹਾਂ, ਇਹ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਲੈਣ ਤੋਂ ਪਹਿਲਾਂ ਆਪਾਂ ਵੀ ਕਹਿੰਦੇ ਕਿ ਪੜ੍ਹ ਕੇ ਲਈਏ, ਕੋਈ ਵੀ ਚੀਜ਼ ਹੈ, ਚਾਹੇ ਮਿੱਠੀ ਹੈ, ਚਾਹੇ ਖਾਣ ਦੀ ਚੀਜ਼ ਹੈ, ਅਸੀਂ ਉਸਦੇ ਉੱਪਰ ਲੇਬਲ 'ਤੇ ਪੜ੍ਹ ਕੇ ਦੇਖਦੇ ਹਾਂ ਇਸ ਵਿੱਚ ਕੀ ਕੀ ਹੈਗਾ। ਆਪਾਂ ਜੇ ਧਿਆਨ ਨਾਲ ਦੇਖੀਏ ਤਾਂ ਸਿਗਰਟ ਦੀਆਂ ਡੱਬੀਆਂ 'ਤੇ, ਬੀੜੀ ਦੀ ਡੱਬੀ 'ਤੇ ਜਾਂ ਤੰਬਾਕੂ 'ਤੇ ਵੀ ਉਸ 'ਤੇ ਲਿਖਿਆ ਹੁੰਦਾ ਕਿ ਇਹ ਜਾਨਲੇਵਾ ਹੈ, consumption of tobacco is injurious to health। ਤਾਂ ਸਾਨੂੰ ਥੋੜ੍ਹਾ ਜਿਹਾ ਪਤਾ ਹੁੰਦੇ ਹੋਏ ਵੀ ਅਸੀਂ ਕਈ ਵਾਰ ਇਹ ਚੀਜ਼ਾਂ 'ਚ ਪੈ ਜਾਂਦੇ ਹਾਂ, ਤਾਂ ਸਾਨੂੰ ਨਸ਼ੇ ਦੀ ਇਹ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ।